ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਅਸੀਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਅਸੀਂ ਆਪਣਾ ਨਵਾਂ ਚੈਨਲ ਸ਼ੁਰੂ ਕੀਤਾ ਹੈ PIERCE PUNJAB NEWS, ਤੇ ਇਹਦੇ ਵਿੱਚ ਅਸੀਂ ਰੋਜ਼ ਆਪਣੀ ਜਿਹੜੀਆਂ ਅਖਬਾਰਾਂ ਪੰਜਾਬ 'ਚ ਆਉਂਦੀਆਂ ਨੇ ਉਹਨਾਂ ਵਿੱਚ ਦੋ ਚਾਰ ਹੈਡਲਾਈਨਸ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਡਿਸਕਸ ਕਰਿਆ ਕਰਾਂਗੇ। ਤੇ ਇਹੋ ਖਬਰਾਂ ਅੱਜ ਅਸੀਂ ਡਿਸਕਸ ਕਰਨ ਲਈ ਮੈਡਮ ਨਾਲ ਗੱਲ ਕਰਦੇ ਹਾਂ। ਸਵਾਗਤ ਕਰਦੇ ਹਾਂ ਡਾਕਟਰ ਸੁਰਿੰਦਰ ਕੌਰ ਸੋਢੀ ਜੀ ਦਾ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਦੋ ਤਿੰਨ ਦਿਨਾਂ ਤੋਂ ਜਿਹੜੀ ਅਖਬਾਰ ਆਪਾਂ ਵੇਖ ਰਹੇ ਹਾਂ ਉਹਦੇ ਚ Trump ਸਾਹਿਬ ਬੜੇ ਛਾਏ ਪਏ ਆ, ਠੀਕ ਆ? ਤੇ ਆਪਣੀ ਪਹਿਲੀ ਖਬਰ ਇਹੀ ਜਾਣ ਡਈ ਕਿ ਜੋ ਆਪਣੇ ਪੰਜਾਬ 'ਚ ਹੋਇਆ ਦੋ ਤਿੰਨ ਦਿਨਾਂ ਤੋਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ, ਉਹਦੇ ਬਾਰੇ ਕੁਝ ਦੱਸੋ ਖਬਰਾਂ ਬਾਰੇ।
ਜੇ ਆਪਾਂ ਗੱਲ ਕਰੀਏ ਕਿ Trump ਸਾਹਿਬ ਬੜੇ ਛਾਏ ਹੋਏ ਆ, ਤਾਂ Trump ਸਾਹਿਬ ਤਾਂ 10-15 ਸਾਲ ਤੋਂ ਹੀ ਜਿਹੜੇ ਸੀਗੇ ਵੀ ਜਦੋਂ ਬੱਚੇ ਜਾਂਦੇ ਸੀ ਇਹ Trump ਸਾਹਿਬ ਦਾ ਨਾਮ ਲੈਂਦੇ ਸੀ ਕਿ ਪੰਜਾਬ ਤੋਂ ਸਾਨੂੰ ਕੁਝ ਮਿਲਿਆ ਨਹੀਂਗਾ, ਸਾਨੂੰ ਅਮਰੀਕਾ ਨੇ ਬਹੁਤ ਕੁਝ ਦਿੱਤਾ ਵਾ।
ਜੀ।
ਤੇ ਜਦੋਂ ਵੀ ਡੌਂਕੀਆਂ ਲਾਉਂਦੇ ਸੀ ਉਦੋਂ ਉੱਥੇ ਜਾ ਕੇ ਜਦੋਂ ਪਹੁੰਚਦੇ ਸੀਗੇ ਡੌਂਕੀਆਂ ਲਾ ਕੇ, ਚਾਹੇ ਡੌਂਕੀ ਉਹਨਾਂ ਦੀ 3-3 4-4 ਮਹੀਨੇ ਦੀ ਚੱਲਦੀ ਸੀਗੀ, ਉਦੋਂ ਵੀ ਇਹੀ ਕਹਿੰਦੇ ਹੁੰਦੇ ਸੀਗੇ ਵੀ ਲਓ ਜੀ ਪੰਜਾਬ ਤੋਂ ਸਾਨੂੰ ਕੁਝ ਦਿੱਤਾ ਨਹੀਂ, ਪਰ ਅਮਰੀਕਾ ਨੇ ਸਾਨੂੰ ਬਹੁਤ ਕੁਝ ਦਿੱਤਾ।
ਹਾਂਜੀ, ਬਿਲਕੁਲ, ਬਹੁਤ ਕੁਝ ਦੇ ਦਿੱਤਾ। ਜਿਹੜੇ ਸਿੱਟੇ ਆ ਰਹੇ ਆ ਉਹਦੇ ਵਿੱਚ ਜਿੱਦਾਂ ਪਹਿਲਾਂ ਵਿਖਾਇਆ ਗਿਆ ਵਾ ਕਿ ਜਿੱਦਾਂ ਗੁਸਤਾਵੋ ਫਰੈਂਚਿਸਕੋ ਸ਼ਾਇਦ ਉੱਥੋਂ ਦਾ ਕੋਲੰਬੀਆ ਦੇ ਰਾਸ਼ਟਰਪਤੀ ਆ, ਤੇ ਉਹਦੇ ਜਦੋਂ immigrants ਉਹਨਾਂ ਨੇ ਮੋੜੇ ਹੱਥ ਕੜੀਆਂ ਨਾਲ ਤੇ ਉਹਨੇ ਵਾਪਸ ਕਰਤੇ ਸੀ।
ਹੂੰ ਹੂੰ
ਪਰ ਪੰਜਾਬ 'ਚ ਜਿਹੜੇ ਆਏ ਉਹ ਸਿੱਧੇ ਪੰਜਾਬ 'ਚ ਉਤਰੇ ਆ ਗਏ ਤੇ ਆਏ ਵੀ ਹੱਥ ਕੜੀਆਂ ਨਾਲ ਆ।
ਹੂੰ ਹੂੰ
ਇਹਦਾ ਪੰਜਾਬ ਨੂੰ ਕੋਈ ਟਾਰਗੇਟ ਕੀਤਾ ਗਿਆ, ਇਹਦਾ ਕੋਈ ਹੈ ਨਾ ਹੋ ਸਕਦਾ ਕੁਛ?
ਇਹਦੇ ਵਿੱਚ ਜਿਹੜੀ ਗੱਲ ਕਰੀਏ ਕਿ ਅਗਰ ਕਹੀਏ ਕਿ ਵੀ ਕਈ ਕਹਿ ਰਹੇ ਨੇ ਕਿ ਦਿੱਲੀ ਦੇ ਵਿੱਚ ਜਾਂ ਬੰਬੇ ਦੇ ਵਿੱਚ ਵੋਟਸ ਵਗੈਰਾ ਦਾ ਸੀਗਾ, ਇਸ ਕਰਕੇ ਵੀ ਉੱਥੇ ਜਹਾਜ਼ ਨਹੀਂ ਲਾਇਆ ਤੇ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਲਾ ਦਿੱਤਾ, ਹਨਾ।
ਹਾਂਜੀ,
ਪਰ ਜ਼ਿਆਦਾਤਰ ਦੇਖਿਆ ਜਾਏ ਤਾਂ ਬੱਚੇ ਗੁਜਰਾਤ ਦੇ ਵੀ ਸੀਗੇ ਤੇ ਗੁਜਰਾਤ ਲਾ ਦਿੰਦੇ।
ਬਿਲਕੁਲ, ਹਾਂਜੀ
ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਪੰਜਾਬ ਨੂੰ ਟਾਰਗੇਟ ਕਰਨ ਦਾ ਤਾਂ ਇਹੀ ਆ ਕਿ ਜਦੋਂ ਐਮਬੈਸੀਆਂ ਵੀ ਇਹ ਗੱਲ ਕਹਿ ਦਿੰਦੀਆਂ ਨੇ ਕਿ ਪੰਜਾਬ ਤੇ ਹਰਿਆਣਾ ਦੇ ਬੱਚਿਆਂ ਨੂੰ ਅਸੀਂ ਵੀਜ਼ੇ ਨਹੀਂ ਦੇਣੇ, ਹਨਾ।
ਹਾਂਜੀ ਹਾਂਜੀ। ਕਈ ਕਈ ਕ੍ਰਾਈਟੇਰੀਆ ਰੱਖਿਆ ਕਿ ਪੱਗ ਵਾਲੇ ਨੂੰ ਵੇਖ ਕੇ ਮੋੜ ਦਿੰਦੇ ਆ।
ਹਾਂ, ਵੀ ਅਸੀਂ ਦੇਣਾ ਨਹੀਂ। ਜਦੋਂ ਕਈ ਵਾਰੀ ਕੋਈ ਬੱਚਾ ਕਹਿ ਦਿੰਦਾ ਕਿ ਮੈਡਮ ਵੀ ਮੈਂ ਕਿਤੇ ਦੁਬਈ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਭਰਤੀ ਦੇ ਲਈ ਮੈਂ ਅਪਲਾਈ ਕੀਤਾ, ਉਹਨਾਂ ਨੇ ਕਹਿਤਾ ਕਿ ਟਰਬਨ ਵਾਲਾ ਬੱਚਾ ਰੱਖਣਾ, ਕਲੀਨ ਸ਼ੇਵ ਰੱਖਣਾ ਵਾ।
ਹਾਂਜੀ, ਬਿਲਕੁਲ,
ਤੇ ਪੰਜਾਬ, ਪੰਜਾਬੀਅਤ ਤੇ ਜਿੱਥੇ ਵੀ ਲੋੜ ਪਈ ਹੈ ਪੰਜਾਬੀ ਹੀ ਜਾ ਕੇ ਖੜਾ ਵਾ।
ਹਾਂਜੀ
ਜਦੋਂ ਕੈਨੇਡਾ ਦੇ ਵਿੱਚ ਵੀ ਇਸ ਟਾਈਮ ਦੇ ਉੱਪਰ ਹਾਲਾਤ ਮਾੜੇ ਸੀਗੇ, ਉਸ ਟਾਈਮ ਤੇ ਵੀ ਸਾਡੇ ਪੰਜਾਬੀਆਂ ਨੇ ਲੰਗਰ ਲਾਏ ਨੇ।
ਹਾਂਜੀ
ਜਿਸ ਟਾਈਮ ਦੇ ਉੱਪਰ ਜਦੋਂ ਅਰਮੀਨੀਆ ਵਗੈਰਾ ਦੀ ਜਦੋਂ ਜੰਗਾਂ ਛਿੜੀਆਂ ਨੇ, ਉਦੋਂ ਵੀ ਸਾਡੇ ਪੰਜਾਬੀ ਅੱਗੇ ਆਏ ਨੇ।
ਹਾਂਜੀ। ਤੇ ਹੁਣ ਜਦੋਂ ਐਲਏ 'ਚ ਜਦੋਂ ਫਾਇਰ ਲੱਗੀ, ਅੱਗ ਲੱਗੀ ਜੰਗਲ ਨੂੰ, ਅਮਰੀਕਾ 'ਚ ਹੁਣ ਵੀ ਪੰਜਾਬੀ ਲੰਗਰ ਲਾਉਣ ਡਿਆ, ਤੇ ਫਿਰ ਵੀ ਪੰਜਾਬ ਨੂੰ ਟਾਰਗੇਟ ਕੀਤਾ ਗਿਆ।
ਹਰ ਵਾਰੀ ਪੰਜਾਬੀ ਅੱਗੇ ਆਉਂਦੇ ਆ ਤੇ ਉਦੋਂ ਵੀ ਪੰਜਾਬੀ ਅੱਗੇ ਆਏ ਨੇ, ਪੰਜਾਬੀ ਅੱਗੇ ਆਏ ਨੇ। ਸਾਡੇ ਜ਼ਿਆਦਾਤਰ ਖਾਲਸਾ ਏਡ ਵਾਲੇ ਜਿਹੜੇ ਜ਼ਿਆਦਾਤਰ ਸਾਡੇ ਮਿਸਟਰ ਰਵੀ ਹੈਗੇ ਜਿਹੜੇ ਕਿ ਬਹੁਤ ਵਧੀਆ ਅੱਗੇ ਆ ਰਹੇ ਨੇ।
ਹਾਂਜੀ, ਰਵੀ ਸਿੰਘ, ਹਾਂਜੀ
ਹਾਂ ਹਾਂ, ਤੇ ਪੰਜਾਬ ਨੂੰ ਟਾਰਗੇਟ ਕਰਨ ਦਾ ਜਿਹੜਾ ਹੈ ਉਹ ਸਾਡੇ ਪੰਜਾਬੀਆਂ ਦੇ ਵਿੱਚ ਇਹ ਬੜੇ ਦੁੱਖ ਦੀ ਗੱਲ ਆ ਕਿ ਸਾਨੂੰ ਪੰਜਾਬ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ। ਤੇ ਇਸ ਟਾਈਮ ਦੇ ਉੱਪਰ ਜਿਹੜਾ ਜਹਾਜ਼ ਵੀ ਲਿਆ ਵਾ, ਉਹਦੇ ਵਿੱਚ ਪੰਜਾਬੀ ਸਾਡੇ ਘੱਟ ਸੀਗੇ, ਗੁਜਰਾਤੀ ਤੇ ਹਰਿਆਣਾ ਦੇ ਬੱਚੇ ਜ਼ਿਆਦਾ ਸੀਗੇ।
ਹਾਂਜੀ। ਤੇ
ਲੇਕਿਨ ਫਿਰ ਵੀ ਇਹ ਗੱਲ ਗਲਤ ਆ, ਸਾਨੂੰ ਆਪ ਮਹਿਸੂਸ ਹੋਈ ਇਹ ਚੀਜ਼ ਕਿ ਪੰਜਾਬ ਨੂੰ ਕਿਉਂ ਟਾਰਗੇਟ ਕਰ ਰਹੇ।
ਬਿਲਕੁਲ, ਤੇ ਹੁਣ ਕਹਿੰਦੇ ਕਿ ਅਜੇ ਇੱਕ ਹੋਰ ਬੰਬ ਸੁੱਟਣਾ Trump ਨੇ, ਅਜੇ ਹੋਰ 487 ਕੁਝ ਹੋਰ ਵਾਪਸ ਆ ਰਹੇ ਆ ਰਹੀ ਆ।
ਹਾਂ, 487 ਦੀ ਗਿਣਤੀ ਆਈ ਆ ਵੀ ਅਪਰੋਕਸ ਕੇ 487 ਆ ਰਿਹਾ।
ਹਾਂਜੀ
487 ਦੇ ਵਿੱਚੋਂ 298 ਜਿਹੜੇ ਹੈਗੇ ਉਹ ਸਾਡੇ ਪੰਜਾਬੀ ਨੇ।
ਹਾਂਜੀ,
ਪੰਜਾਬੀ ਨਹੀਂ ਕਹਿ ਸਕਦੇ ਕਿ ਇੰਡੀਅਨਸ ਕਹਿ ਸਕਦੇ ਕਿ ਇੰਡੀਅਨਸ ਨੇ, ਇਹ ਨਹੀਂ ਪਤਾ ਕਿ ਪੰਜਾਬ ਦੇ ਕਿੰਨੇ ਹੋਣਗੇ।
ਬਿਲਕੁਲ, ਹਾਂਜੀ, ਪੰਜਾਬ ਦੇ ਕਿੰਨੇ, ਹਾਂਜੀ,
ਤੇ ਹੁਣ ਅਗਲਾ ਟਾਰਗੇਟ ਦੇਖੋ ਕਿ ਵੀ ਉਹ ਪੰਜਾਬ ਨੂੰ ਫਿਰ ਦੁਬਾਰਾ ਬਣਾਉਂਦੇ ਆ ਕਿ ਕਿਸੇ ਹੋਰ ਜਗ੍ਹਾ ਤੇ ਹੁੰਦਾ ਇਹ।
ਪੰਜਾਬ, ਹਾਂਜੀ,
ਤੇ ਬਟ ਮੈਂ ਤਾਂ ਇਹ ਕਹੂੰਗੀ ਕਿ ਵੀ ਜਿਹੜਾ ਪੰਜਾਬ ਆ ਉਹਨੂੰ ਇੰਨੀ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ, ਪੀਰ ਪੈਗੰਬਰਾਂ ਦੀ ਧਰਤੀ ਆ, ਤੇ ਇਸ ਨੂੰ ਇਸ ਟਾਈਮ ਦੇ ਉੱਪਰ ਇਸ ਐਂਗਲ ਤੋਂ ਦੇਖਿਆ ਜਾ ਰਿਹਾ ਕਿ ਜਿਵੇਂ ਪੰਜਾਬ ਨੇ ਪਤਾ ਨਹੀਂ ਕਿੰਨਾ ਮਾੜਾ ਕੰਮ ਕੀਤਾ ਹੁੰਦਾ Punjab ਤੋਂ।
All over India, all over world highlight ਕੀਤਾ ਗਿਆ ਕਿ ਅੰਮ੍ਰਿਤਸਰ ਚ ਆ ਕੇ ਲਾਇਆ ਜਹਾਜ਼, ਹਨਾ।
ਹਾਈਲਾਈਟ ਪੰਜਾਬ ਨੂੰ ਕਰਦੇ ਪਏ। ਹਾਂ।
ਤੇ ਹੁਣ ਕਈਆਂ ਹੁਣ ਬੱਚਿਆਂ ਦੇ ਇੰਟਰਵਿਊ ਵੀ ਆ ਰਹੇ ਆ ਕਿ ਸਾਨੂੰ ਡੰਕੀ ਲਵਾਈ ਗਈ, ਡੰਕੀ ਵਿੱਚ ਆਹ ਕੁਛ ਹੁੰਦਾ ਸੀ।
ਹੂੰ ਹੂੰ ਹੂੰ
ਉਹ ਹੁਣ ਇਹਦੇ ਬਾਰੇ ਕਿ ਪਹਿਲਾਂ ਕਿਉਂ ਨਹੀਂ ਤੁਸੀਂ ਦੱਸਿਆ? ਮੰਨ ਲਓ ਕੋਈ 5 ਸਾਲ ਹੋ ਗਏ, ਕਿਸੇ ਨੂੰ 10 ਸਾਲ ਹੋ ਗਏ ਆ, ਪਰ ਤੁਸੀਂ ਪਹਿਲਾਂ ਵੀ ਤਾਂ ਦੱਸ ਸਕਦੇ ਵੀ ਸਾਡੇ ਨਾਲ ਆਹ ਹੋਇਆ ਵਾ।
ਹੂੰ
ਨਵੇਂ ਬੱਚਿਆਂ ਨੂੰ ਤੁਸੀਂ ਸਗੋਂ ਵੀਡੀਓ ਪਾ ਕੇ ਕਹਿੰਦੇ ਵੀ ਨਾ ਆਇਓ, ਡੰਕੀ ਰਾਹੀਂ ਨਾ ਆਇਓ।
ਹੂੰ।
ਹਾਲਾਂਕਿ ਕਈਆਂ ਨੇ ਇਹ ਵੀਡੀਓ ਪਾਈਆਂ ਕੰਧ ਪਾਰ ਕਰਦਿਆਂ ਹੀ ਵੀ ਸਾਨੂੰ ਆਹ ਏਜੰਟ ਨੇ ਭੇਜਿਆ ਵਾ, ਥੱਲੇ ਉਹਦਾ ਨੰਬਰ ਦੇ ਦਿੰਦੇ ਸੀ ਤੇ ਉਹ ਏਜੰਟ ਨੂੰ ਹੋਰ ਲੋਕ ਮਿਲਦੇ ਸੀ।
ਹਾਂ, ਨੰਬਰ ਦੇ ਦਿੰਦੇ ਆ।
ਤੇ ਇਹਦੇ ਕਰਕੇ ਵੀ ਥੋੜਾ ਬਹੁਤ ਜ਼ਿੰਮੇਵਾਰੀ ਹੈਗੀ ਆ ਨਾ ਕਿ ਲੋਕਾਂ ਦੀ ਆਪਣੀ ਜ਼ਿੰਮੇਵਾਰੀ ਕਿ ਅਸੀਂ ਵੀਡੀਓ ਪਾ ਦਿੰਦੇ ਆ ਏਜੰਟ ਦਾ ਨਾਮ ਲੈ ਕੇ ਵੀ ਉਹ ਏਜੰਟ ਬਹੁਤ ਵਧੀਆ ਕੰਮ ਕਰਦਾ, ਸਿੱਧੀ ਕੰਧ ਟਪਾਤੀ ਆ।
ਹੂੰ ਹੂੰ ਹੂੰ।
ਪਰ ਹੁਣ ਜਦੋਂ ਉਹ ਉਹਨਾਂ ਨੇ ਡਿਪੋਰਟ ਕੀਤਾ, ਫਿਰ ਹੁਣ ਕਿਉਂ ਨਹੀਂ ਉਹਨਾਂ ਦਾ ਨਾਮ ਲਿਆ ਜਾਂਦਾ?
ਹਾਂ, ਹੁਣ ਵੀ ਏਜੰਟਾਂ ਬਾਰੇ ਕਹਿਣ ਨਾ, ਹੁਣ ਏਜੰਟ ਤਾਂ ਘਰ ਨਹੀਂ ਗਿਆ ਸੀਗਾ ਡੋਂਕੀ ਲਵਾਉਣ ਲਈ, ਤੇ ਨਾ ਹੀ ਉਹ ਪੈਸੇ ਚੱਕਣ ਲਈ ਘਰ ਗਿਆ ਸੀਗਾ।
ਹੁਣ ਵੀ ਏਜੰਟਾਂ ਬਾਰੇ ਕਹਿਣ। ਹਾਂਜੀ, ਬਿਲਕੁਲ, ਹਾਂਜੀ
ਆਪ ਤੁਸੀਂ ਖੁਦ ਜਾ ਕੇ ਉਹਨਾਂ ਨੂੰ ਕਹਿੰਦੇ ਹੋ ਕਿ ਵੀ ਹਾਂਜੀ ਸਾਡੀ ਡੋਂਕੀ ਲਵਾ ਦਿਓ, ਤੁਸੀਂ ਸਾਡੇ ਦੋਸਤ ਦੀ, ਰਿਸ਼ਤੇਦਾਰ ਦੀ, ਕਿਸੇ ਦੇ ਰੈਫਰੈਂਸ ਤੇ ਤੁਸੀਂ ਜਾ ਰਹੇ ਹੋ, ਉਸ ਏਜੰਟ ਦੇ ਕੋਲ ਜਾ ਹੀ ਰਹੇ ਹੋ ਨਾ ਡੋਂਕੀ ਲਵਾਉਣ ਲਈ।
ਹਾਂਜੀ
ਹੁਣ ਕਈ ਪਿੱਛੇ ਜਿਹੇ ਨਾ ਮਸਲੇ ਜਿਹੇ ਹੱਲ ਹੋਏ ਸੀਗੇ, ਉਹਦੇ ਵਿੱਚ ਜਿਹੜੀਆਂ ਡੋਂਕੀਆਂ ਲੱਗੀਆਂ ਨੇ ਉਹ ਕੈਨੇਡਾ ਤੋਂ ਵੀ ਲੱਗੀਆਂ ਨੇ।
ਹਾਂਜੀ
ਏਜੰਟ ਨੇ ਇੱਥੋਂ ਕੈਨੇਡਾ ਉਹਨੂੰ ਸਟੱਡੀ ਵੀਜ਼ਾ ਤੇ ਭੇਜ ਦਿੱਤਾ, ਠੀਕ ਹੈ, ਉੱਥੇ ਉਹ ਸਟੱਡੀ ਵੀਜ਼ਾ ਤੇ ਬੱਚਾ ਗਿਆ, 3 ਸਾਲ ਦੇ ਕੋਰਸ ਲਈ ਗਿਆ, 2 ਸਾਲ ਲਈ, 1 ਸਾਲ ਲਈ ਗਿਆ।
ਹਾਂਜੀ,
ਉਸ ਤੋਂ ਬਾਅਦ ਉਹ ਅੱਗੇ ਕੈਨੇਡਾ ਤੋਂ ਡੋਂਕੀ ਲਾ ਗਿਆ। ਕਈ ਬੱਚੇ ਯੂਕੇ ਗਏ ਨੇ, ਯੂਕੇ ਤੋਂ ਮੈਕਸੀਕੋ ਦਾ ਬਾਰਡਰ ਕ੍ਰਾਸ ਕਰਕੇ ਉਹ ਚਲੇ ਗਏ ਨੇ।
ਬਿਲਕੁਲ,
ਉਹਦੇ ਵਿੱਚ ਏਜੰਟ ਨੇ ਤੁਹਾਨੂੰ ਤਾਂ ਯੂਕੇ ਭੇਜਿਆ ਤੇ ਯੂਕੇ ਤੁਸੀਂ ਅੱਗੇ ਚਲੇ ਗਏ ਹੋ।
ਬਿਲਕੁਲ, ਹਾਂਜੀ,
ਹੁਣ ਏਜੰਟ ਨੇ ਯੂਰਪ ਭੇਜਿਆ ਜਾਂ ਦੁਬਈ ਭੇਜਿਆ, ਉਸ ਤੋਂ ਬਾਅਦ ਤੁਸੀਂ ਅਗਲਾ ਏਜੰਟ ਇੱਕ ਹੋਰ ਹਾਇਰ ਕਰ ਲਿਆ, ਉੱਥੇ ਇੱਕ ਲਾਲਚ ਜਾ ਕੇ ਚਲੋ ਠੀਕ ਆ ਅਸੀਂ USA ਚੱਲ ਜਾਵਾਂਗੇ।
ਇੱਕ ਹੋਰ ਹਾਇਰ ਕਰ ਲਿਆ।
ਤਾਂ ਉਹਦੇ ਵਿੱਚ ਇੱਥੋਂ ਦੇ ਇੰਡੀਆ ਦੇ ਏਜੰਟ ਦਾ ਜਾਂ ਪੰਜਾਬ ਦੇ ਏਜੰਟ ਦਾ ਤਾਂ ਕੋਈ ਰੋਲ ਨਹੀਂ ਹੈਗਾ ਨਾ।
ਹਾਂਜੀ,
ਉਹ ਤਾਂ ਤੁਸੀਂ ਆਪ ਵੀ ਦੇਖੋ ਕਿ ਤੁਸੀਂ ਗਲਤ ਪਾਸੇ ਆਪ ਜਾ ਰਹੇ ਹੋ। ਜੇ ਤੁਹਾਨੂੰ ਪਤਾ ਕਿ ਅੱਗੇ ਖੂਹ ਹੈ, ਉਸ ਖੂਹ ਦੇ ਵਿੱਚ ਆਪ ਡਿੱਗਣ ਦੀ ਕੋਸ਼ਿਸ਼ ਤੁਸੀਂ ਆਪ ਕੀਤੀ, ਆਪ ਛਾਲ ਮਾਰੀ ਹੈ, ਨਾ ਕਿ ਤੁਹਾਨੂੰ ਕਿਸੇ ਨੇ ਧੱਕਾ ਦਿੱਤਾ ਸੀਗਾ।
ਆਪ ਵੀ ਜਾ ਰਹੇ ਆ।
ਇੰਨਾ ਕੁ ਤਾਂ ਤੁਹਾਡਾ ਆਪਣਾ ਦਿਮਾਗ ਵੀ ਕੰਮ ਕਰ ਰਿਹਾ ਨਾ।
ਬਿਲਕੁਲ।
ਹੂੰ
ਤੇ ਉਹ ਜਿਹੜੀਆਂ ਕੁੜੀਆਂ, ਜਿਹੜੇ ਜਿੰਨੇ ਵੀ ਜਾਣੇ ਆਏ ਆ, ਉਹਨਾਂ ਵਿੱਚ ਇੱਕ ਕੁੜੀ ਦਾ ਕੱਲ ਇੰਟਰਵਿਊ ਵੇਖ ਰਹੇ ਸੀ।
ਹੂੰ
ਅਸੀਂ ਤੇ ਸਰਕਾਰ ਨੂੰ ਇਹੋ ਦਰਖਾਸਤ ਕਰਾਂਗੇ ਕਿ ਜੇ ਉਹ ਕੁੜੀ ਜੈਨੂਅਨ ਆ ਜਿਹੜੀ ਸਟੱਡੀ ਵੀਜ਼ੇ ਤੇ ਗਈ ਸੀ, ਤੇ ਉਹਨੂੰ ਕਹਿੰਦੇ ਕਿ ਉਹਨੂੰ ਸ਼ਹਿਰ 'ਚ ਘੁੰਮਦੀ ਨੂੰ ਉਹਨੂੰ ਵੀ ਚੁੱਕ ਲਿਆ ਵੀ ਤੂੰ ਇਮੀਗ੍ਰੈਂਟ ਆ, ਤੇ ਉਹਨੂੰ ਵੀ ਇਲੀਗਲ ਵੇ ਨਾਲ ਹੱਥ ਕੜੀਆਂ ਲਾ ਕੇ ਤੇ ਵਿਚਾਰੀ ਨੂੰ ਭੇਜਤਾ ਵਾ।
ਹੂੰ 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 ਹੂੰ
ਤੇ ਇਹਦੇ ਬਾਰੇ ਵੀ ਆਪਾਂ ਸਰਕਾਰ ਨੂੰ ਕੁਝ ਅਪੀਲ ਕਰ ਸਕਦੇ ਹਾਂ?
ਇਹਦੇ ਚ ਅਸੀਂ ਤਾਂ ਹੀ ਆਪਣੇ ਪਹਿਲਾਂ ਤਾਂ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਅਪੀਲ ਕਰਾਂਗੇ ਕਿ ਜਿਹੜੇ ਤਾਂ ਜੈਨੂਇਨ ਬੱਚੇ ਸੀ ਉੱਥੇ ਤੇ ਉਹਨਾਂ ਨੂੰ ਇੱਥੇ ਭੇਜਿਆ ਜਾ ਰਿਹਾ, ਡਿਪੋਰਟ ਕਰ ਰਹੇ ਆ।
ਬਿਲਕੁਲ।
ਤੇ ਪੇਰੈਂਟਸ ਵਿਚਾਰਿਆਂ ਨੇ ਬੜੀ ਮਿਹਨਤ ਦੇ ਨਾਲ ਕੀਤਾ, ਜਿਵੇਂ ਕਿ ਜਿਹੜੇ ਸਟੱਡੀ ਵੀਜ਼ਾ ਤੇ ਗਏ, ਜੈਨੂਇਨ ਗਏ ਆ, ਜੈਨੂਇਨ ਗਏ ਆ, ਉੱਥੇ ਵੀ ਜੈਨੂਇਨ ਨੇ, ਕੋਈ ਡਾਕੂਮੈਂਟੇਸ਼ਨ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ।
ਬਿਲਕੁਲ ਜੈਨੂਅਨ, ਹਾਂਜੀ ਬਿਲਕੁਲ।
ਤਾਂ ਅਸੀਂ ਇਹੀ ਹੱਥ ਜੋੜ ਕੇ ਇਹੀ ਕਵਾਂਗੇ ਕਿ ਵੀ ਤੁਸੀਂ ਵੀ ਉਹਨਾਂ ਦੇ ਅੱਗੇ ਸਵਾਲ ਰੱਖੋ।
ਹਾਂਜੀ।
ਕੇਂਦਰ ਸਰਕਾਰ ਨੂੰ ਵੀ ਇਹੀ ਕਹਾਂਗੇ ਕਿ ਵੀ ਇਹ ਤੁਸੀਂ ਅੱਗੇ ਮੁੱਦਾ ਚੱਕੋ ਕਿ ਵੀ ਉਹਨਾਂ ਬੱਚਿਆਂ ਨੂੰ ਤਾਂ ਉੱਥੇ ਸ਼ਰਨ ਜਿਹੜੀ ਹੈ ਦੇਣੀ ਚਾਹੀਦੀ, ਉਹਨਾਂ ਬੱਚਿਆਂ ਤੋਂ ਉੱਥੇ ਰੱਖਣਾ ਚਾਹੀਦਾ, ਉਹਨਾਂ ਨੂੰ ਨਾ ਭੇਜੋ।
ਉਹਨਾਂ ਨੇ ਪ੍ਰੋਪਰ ਫੀਸਾਂ ਤਾਰੀਆਂ ਉਹਨਾਂ ਨੇ ਯੂਨੀਵਰਸਿਟੀ ਦੀਆਂ, ਹਨਾ?
ਹਾਂ, ਫੀਸਾਂ ਤਾਰੀਆਂ ਯੂਨੀਵਰਸਿਟੀ ਦੀਆਂ, ਅੰਬੈਸਡਰ ਨੇ ਖੁਦ ਵੀਜ਼ਾ ਦਿੱਤਾ, ਕੁਝ ਡਾਕੂਮੈਂਟਸ ਨੂੰ ਚੈੱਕ ਆਊਟ ਕਰਕੇ ਹੀ ਵੀਜ਼ਾ ਦਿੱਤਾ।
ਬਿਲਕੁਲ ਦਿੱਤਾ ਹੋਊਗਾ, ਹਾਂਜੀ
ਲੇਕਿਨ ਜੇ ਆਪਾਂ ਕਹੀਏ ਕਿ ਇਹ ਡੋਂਕੀਆਂ ਵਾਲੇ ਬੱਚੇ ਹੈਗੇ ਆ, ਅਸੀਂ ਹਾਂ ਇਹਨਾਂ ਦੇ ਅਸੀਂ ਪੱਖ ਦੇ ਵਿੱਚ ਨਹੀਂ ਹੈਗੇ।
ਹਾਂਜੀ।
ਇਹਨਾਂ ਦੇ ਪੇਰੈਂਟਸ ਦੇ ਅਸੀਂ ਕੱਲ 3-4 ਦਿਨ ਤੋਂ ਹੀ ਆਪਾਂ ਵੀਡੀਓਜ਼ ਵੀ ਦੇਖਦੇ ਆ, YouTube ਤੇ ਪਈ ਜਾਂਦੀ ਆ ਜਾਂ ਚੈਨਲ ਵਾਲੇ ਵੀ ਪਾ ਰਹੇ, ਉਹਨਾਂ ਦੇ ਘਰ ਦੇ ਹਾਲਾਤ ਦੇਖਦੇ ਆ। ਹਾਂ, ਘਰ ਕੱਚੇ ਆ, ਲੈਂਟਰ ਪਏ ਨਹੀਂ ਹੋਏਗੇ, ਲੇਕਿਨ ਉਹ ਪੇਰੈਂਟ ਜਿਹੜਾ ਫਾਦਰ ਆ, ਉਹ 50 ਲੱਖ ਰੁਪਈਆ ਚੱਕ ਕੇ ਉਹਨੂੰ ਆਪਣੇ ਬੱਚੇ ਨੂੰ ਜਿਹੜਾ USA ਦੀ ਡੋਂਕੀ ਲਵਾ ਰਿਹਾ।
ਹਾਂਜੀ ਬਿਲਕੁਲ।
ਜੇ 50 ਲੱਖ ਦੇ ਵਿੱਚ ਆਪਣਾ 10 ਲੱਖ ਰੁਪਈਆ ਲਾ ਕੇ ਘਰ ਪੱਕਾ ਕਰਦਾ ਤੇ 40 ਲੱਖ ਬੱਚੇ ਨੂੰ ਆਪਣੇ ਨੂੰ ਕਿਸੇ ਨੂੰ ਇੱਥੇ ਬਿਜ਼ਨਸ ਖੋਲ ਦਿੰਦਾ, ਦੁਕਾਨ ਪਾ ਦਿੰਦਾ, ਸ਼ਾਇਦ ਸੁੱਖ ਦੀ ਰੋਟੀ ਖਾ ਲੈਂਦੇ।
ਬਿਲਕੁਲ। ਹਾਂਜੀ ਹਾਂਜੀ। ਸੁੱਖ ਦੀ ਰੋਟੀ ਖਾ ਲੈਂਦੇ ਨਾਲੇ।
ਤੇ ਹੁਣ ਅੱਜ ਸਰਕਾਰਾਂ ਨੂੰ ਇਹ ਕਹਿ ਰਹੇ ਨੇ ਕਿ ਸਾਡਾ ਏਜੰਟ ਨੇ 50-60 ਲੱਖ ਰੁਪਈਆ ਖਰਾਬ ਕਰਤਾ ਤੇ ਸਾਨੂੰ ਕੋਈ ਏਦਾਂ ਦੀ ਸੁਵਿਧਾ ਦਿੱਤੀ ਜਾਵੇ ਜਾਂ ਕੁਛ ਏਦਾਂ ਦਾ ਕੀਤਾ ਜਾਵੇ।
ਬਿਲਕੁਲ। ਹਾਂਜੀ
ਤਾਂ ਉਹਦੇ ਵਿੱਚ ਜਦੋਂ ਤੁਸੀਂ 5-5 7-7 ਸਾਲ ਉੱਥੇ ਰਹੇ ਹੋ, ਉਦੋਂ ਤੱਕ ਕਦੇ ਏਜੰਟ ਦੀ ਗੱਲ ਨਹੀਂ ਕੀਤੀ ਗਈ ਕਿ ਇਸ ਏਜੰਟ ਨੇ ਸਾਡੇ ਨਾਲ ਏਦਾਂ ਧੋਖਾ ਕੀਤਾ, ਸਾਨੂੰ 60 ਲੱਖ ਰੁਪਏ ਦੇ ਕੇ ਸਾਨੂੰ ਡੋਂਕੀ ਲਵਾਈ ਆ।
ਹਾਂਜੀ। ਬਿਲਕੁਲ
ਉਸ ਟਾਈਮ ਦੇ ਉੱਪਰ ਤੁਸੀਂ ਏਜੰਟ ਦੇ ਥੱਲੇ ਨੰਬਰ ਪਾ ਰਹੇ ਹੋ, ਤੁਸੀਂ ਰੈਫਰੈਂਸ ਦੇ ਰਹੇ ਹੋ, ਉਸ ਰੈਫਰੈਂਸ ਤੇ ਕੰਮ ਹੋ ਰਿਹਾ।
ਬਿਲਕੁਲ।
ਤੇ ਅੱਜ ਇਹ ਜੇ ਏਜੰਟ, ਹਾਂ, ਅੱਜ ਏਜੰਟ ਦੇ ਤੁਸੀਂ ਕਹਿੰਦੇ ਪਏ ਵੀ ਏਜੰਟ ਨੇ 60 ਲੈ ਲਿਆ ਸੀ, ਸਾਡੇ ਕਿਸੇ ਨੇ 50 ਲੈ ਲਿਆ ਸੀ, ਕਿਸੇ ਨੇ 40 ਲੈ ਲਿਆ ਸੀਗਾ, ਤੇ ਉਹ ਤਾਂ ਗੱਲ ਗਲਤ ਲੱਗ ਰਹੀ ਹੈ ਮੈਨੂੰ, ਉਹਦੇ ਵਿੱਚ ਤਾਂ ਕੋਈ ਸੱਚਾਈ ਨਹੀਂ ਲੱਗਦੀ।
ਉਹਦੇ ਨਾਲ ਹੋਰ ਬੰਦੇ ਵੀ ਜਾਂਦੇ ਸੀ। ਬਿਲਕੁਲ। ਹਾਂਜੀ ਬਿਲਕੁਲ। ਤੇ ਜੇ ਮੰਨ ਲਓ ਕਿ ਇਹ ਬਾਹਰ ਜਾਣਾ ਸੀ ਤੇ ਇੱਕ ਜੈਨੂਇਨ ਤਰੀਕਾ ਸੋਚ ਲੈਂਦੇ, ਜਿੱਦਾਂ ਇੱਕ ਕੇਸ ਹੋਰ ਆ ਗਿਆ, ਉਹ ਕਹਿੰਦਾ ਕਿ ਮੈਂ 13 ਵਾਰ ਆਈਲੈਟਸ ਕਰਾਈ ਕੁੜੀ ਨੇ।
13 ਵਾਰ।
ਹਾਂਜੀ
ਹਾਂ, ਹੁਣ ਜੈਨੂਇਨ ਉਹਦੇ ਚ ਆਪਾਂ ਡੇਲੀ ਅਖਬਾਰ ਦੀ ਸੁਰਖੀਆਂ 'ਚ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਜਿਵੇਂ ਕਿ ਇੱਕ ਸਿਰਲੇਖ ਕਲਾਸੀਫਾਈਡ ਆਉਂਦਾ ਵਾ, ਉਹਦੇ ਵਿੱਚ ਆਉਂਦਾ ਕਿ ਵਰ ਦੀ ਲੋੜ ਤੇ ਕੰਨਿਆ ਦੀ ਲੋੜ, ਜਿਹੜਾ ਇਹ ਆਉਂਦਾ।
ਹਾਂਜੀ। ਹਾਂਜੀ।
ਇਹਦੇ ਵਿੱਚ ਨਾ ਇੱਕ ਚੀਜ਼ ਇਹ ਵੀ ਆਉਂਦੀ ਕਿ ਵਰ ਦੀ ਲੋੜ ਤੇ ਕੰਨਿਆ ਦੀ ਲੋੜ ਦੇ ਵਿੱਚ ਕਈ ਨਾ ਦੇ ਦਿੰਦੇ ਆ ਕਿ ਕੰਟਰੈਕਟ ਮੈਰਿਜਸ ਆ ਜਾਂਦੀਆਂ ਨੇ ਨਾ, ਕਿ ਸਾਨੂੰ 6 ਬੈਂਡਾਂ ਕੁੜੀ ਦੀ ਪੜ੍ਹੀ ਕੁੜੀ ਦੀ ਲੋੜ ਹੈਗੀ ਜਿਹਦੇ 6 ਬੈਂਡ ਕੀਤੇ ਹੋਣ ਤੇ ਕੰਟਰੈਕਟ ਮੈਰਿਜ ਹੋਊਗੀ।
ਬਿਲਕੁਲ। ਹਾਂਜੀ ਬਿਲਕੁਲ।
ਹੁਣ ਇਹਦੇ ਵਿੱਚ ਕੀ ਆ ਕਿ ਵੀ ਉਹ ਕੁੜੀ ਨੂੰ ਪੈਸਾ ਲਾ ਕੇ ਫੀਸਾਂ ਭਰ ਕੇ ਬਾਹਰ ਭੇਜ ਦਿੰਦੇ ਆ, ਉੱਥੇ ਕੁੜੀ ਕੀ ਉਹ ਮੁੱਕਰ ਜਾਂਦੀ ਆ, ਠੀਕ ਹੈ, ਜਾਂ ਫਿਰ ਇੱਕ ਰਿਐਲਿਟੀ ਵਿੱਚ ਮੈਰਿਜ ਹੁੰਦੀ ਹੈ, ਸਭ ਕੁਝ ਹੁੰਦਾ, ਗੁਰੂ ਗ੍ਰੰਥ ਸਾਹਿਬ ਅੱਗੇ ਆਨੰਦ ਕਾਰਜ ਹੁੰਦੇ, ਸਭ ਕੁਝ ਹੁੰਦਾ ਤੇ ਡਾਕੂਮੈਂਟੇਸ਼ਨ ਪੂਰੀ ਪ੍ਰੋਪਰ ਹੁੰਦੀ ਹੈ, ਬੱਚਾ ਜਾਂਦਾ ਉੱਥੇ ਜਾ ਕੇ ਉਹ ਮੁੱਕਰ ਜਾਂਦਾ ਵਾ।
ਹਾਂਜੀ। ਮੈਰਿਜ ਹੁੰਦੀ, ਹਾਂਜੀ। ਮੁੱਕਰ ਜਾਂਦਾ।
ਤੇ ਉਹ ਵਾਈਫ ਉੱਥੇ ਮੁੱਕਰ ਗਈ, ਹਸਬੰਡ ਇੱਥੇ ਆ। ਉਹ ਹਸਬੰਡ ਕੀ ਕਹਿੰਦਾ, ਜਾਂ ਤਾਂ ਸੁਸਾਈਡ ਕਰਨ ਦੀ ਕੋਸ਼ਿਸ਼ ਕਰੂ ਕਿਉਂਕਿ ਉਹਨੇ ਵੀ ਕਰਜ਼ਾ ਚੱਕਿਆ ਹੋਇਆ।
ਬਿਲਕੁਲ ਬਿਲਕੁਲ।
ਇਹ ਵੀ ਡੋਂਕੀ ਤੋਂ ਘੱਟ ਥੋੜਾ ਹੈਗਾ ਕਿ ਆਪਣੇ ਲੈਵਲ ਤੇ ਤੁਸੀਂ ਅਗਰ ਆਈਲੈਟਸ ਕੀਤੀ ਹੁੰਦੀ, ਪੜ੍ਹੇ ਲਿਖੇ ਹੁੰਦੇ, ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਸੀਗੀ ਵੀ ਵਿਆਹ ਕਰਾ ਕੇ ਇਦਾਂ ਦੇ ਵਿਆਹ ਕਰਾ ਕੇ ਤੁਸੀਂ ਬਾਹਰ ਆਪਣੀ ਵਾਈਫ ਨੂੰ ਭੇਜਦੇ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ, ਠੀਕ ਆ। ਤੇ ਆਪਾਂ ਅਗਲੀ ਜਿਹੜੀ ਖਬਰ ਡਿਸਕਸ ਕਰਦੇ ਆ ਇੱਥੇ ਪੰਜਾਬ ਬਾਰੇ, ਉਹ ਵੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਕਿ ਇੱਕ 7 ਸਾਲ ਦਾ ਬੱਚਾ ਵਾ, ਉਹਨੇ ਫ੍ਰੀ ਫਾਇਰ ਗੇਮ ਇੱਕ ਖੇਡਣ ਵਾਲੀ, ਉਹ ਮੋਬਾਈਲ 'ਤੇ ਡਾਊਨਲੋਡ ਕੀਤੀ, ਉਹ ਤੇ ਪੈਸੇ ਸਾਰੇ ਘਰਦਿਆਂ ਦੇ ਖਰਚ ਕਰਤੇ।
ਪਹਿਲੀ ਗੱਲ ਤਾਂ ਕਿ ਪੇਰੈਂਟਸ ਜਿਹੜੇ ਹੈਗੇ ਆ ਮੋਬਾਈਲ ਫੋਨ ਹੱਥ 'ਚ ਫੜਾਉਂਦੇ ਕਿਉਂ ਆ?
ਹਾਂਜੀ।
ਜਦੋਂ ਫੜਾ ਵੀ ਦਿੱਤਾ, ਬੱਚਾ ਗੇਮ ਖੇਡ ਰਿਹਾ, ਉਹਦੇ ਵੱਲ ਤੁਸੀਂ ਧਿਆਨ ਨਹੀਂ ਦਿੱਤਾ।
ਹਾਂਜੀ।
ਫਿਰ ਬੱਚੇ ਨੂੰ ਅਕਾਊਂਟ ਦਾ ਪੂਰੀ ਡਿਟੇਲ ਪਤਾ ਸੀ, ਉਹਨੂੰ ਗੂਗਲ ਦਾ ਪਾਸਵਰਡ ਸੀ ਪਤਾ ਸੀ।
ਡਿਟੇਲ ਪਤਾ ਸੀ, ਤਾਂ ਹੀ ਪੈਸੇ ਕੱਟੇ ਗਏ। ਹਾਂਜੀ, ਹਾਂਜੀ।
ਤੇ ਜਦੋਂ ਜਦੋਂ ਉਹ ਕਮਾਂਡ ਦਿੰਦੇ ਗਏ ਵੀ ਇੰਨੀ ਪੇਮੈਂਟ ਕੱਟਣੀ, ਇੰਨੀ ਪੇਮੈਂਟ ਕੱਟਣੀ ਹੈ, ਤੇ ਗੂਗਲ ਤੇ ਪਾਸਵਰਡ ਉਹ ਦਿੰਦਾ ਰਿਹਾ।
ਹਾਂਜੀ।
ਤੇ ਜੋ ਉਹ ਜੀਪੇ ਤੇ ਜਾਂ ਪੇਟੀਐਮ ਤੇ ਕਿਤੇ ਵੀ ਉਹ ਉਹਨੂੰ ਦਿੰਦਾ ਰਿਹਾ ਤੇ ਉਹ ਪੇਮੈਂਟ ਕੱਟਦੀ ਗਈ।
ਬਿਲਕੁਲ। ਹਾਂਜੀ।
ਤੇ ਇਹ ਜਦੋਂ ਪੇਮੈਂਟ ਕੱਟਦੀ ਗਈ, ਜਦੋਂ 5 ਮਿੰਟ, 7 ਮਿੰਟ, 10 ਮਿੰਟ ਬਾਅਦ ਮਦਰ ਜਾਂ ਫਾਦਰ ਉਹ ਫੋਨ ਚੈੱਕ ਕਰਨ ਕਿ ਬੱਚਾ ਕਰ ਕੀ ਰਿਹਾ ਵਾ।
ਕਰ ਕੀ ਰਿਹਾ।
ਤੇ ਜੇ ਇਦਾਂ ਹੀ ਕਰਦੇ ਰਹੇ ਤਾਂ ਮੈਂ ਕਹਿੰਦੀ ਹਾਂ ਕਿ ਵੀ ਆਪਣਾ ਆਉਣ ਵਾਲਾ ਜਿਹੜਾ ਫਿਊਚਰ ਆ, ਉਹ ਤਾਂ ਆਪਣਾ ਖਤਮ ਹੀ ਆ।
ਹੂੰ, ਬਿਲਕੁਲ।
ਤੇ ਜੇ ਉਹਦੇ ਮਾਂ ਪਿਓ ਨੇ ਜਿੰਨਾ ਪੈਸਾ ਜੋੜਿਆ ਸੀ।
ਜਦੋਂ ਮਤਲਬ ਜਦੋਂ ਪੈਸੇ ਕੱਟਦੇ ਤੇ ਇੱਕ SMS ਆਉਂਦਾ, ਉਹ ਬੰਦਾ ਵੇਖ ਲੈਂਦਾ ਵੀ ਇੰਨੇ ਪੈਸੇ ਕੱਟੇ ਗਏ, ਕਿੱਥੇ ਗਏ।
ਹਾਂ, ਕੱਟੇ ਗਏ, ਹਾਂ, ਕਿੱਥੇ ਗਏ।
ਤੇ ਉਹ ਹੁਣ ਜਦੋਂ ਪੂਰੇ ਥੋੜੇ ਥੋੜੇ ਕਰਕੇ ਉਹਨੇ ਸਾਰੇ ਖਤਮ ਕਰਤੇ, ਉਦੋਂ ਉਹਨਾਂ ਦਾ ਧਿਆਨ ਗਿਆ ਵੀ ਇੰਨੇ ਕੱਟੇ ਗਏ ਆ।
ਪਰ ਉਹ ਇੱਕੋ ਟਾਈਮ ਦੇ ਵਿੱਚ ਥੋੜਾ ਕੱਟੇ ਗਏ ਹੋਣੇ ਆ।
ਹਾਂ, ਇੱਕੋ ਟਾਈਮ ਦੇ ਵਿੱਚੋਂ ਕਿੰਨੇ ਦਿਨਾਂ ਤੋਂ, ਕਿੰਨੇ ਮਹੀਨਿਆਂ ਤੋਂ ਲੱਗਾ ਹੋਊਗਾ, ਥੋੜੇ ਥੋੜੇ ਕਰਕੇ ਕਰਦਾ ਹੋਊਗਾ।
ਕਿੰਨੇ ਦਿਨਾਂ ਤੋਂ ਚੱਲ ਰਿਹਾ, ਲੱਗਿਆ ਹੋਊਗਾ ਥੋੜੇ ਥੋੜੇ ਕਰਕੇ। ਤੇ ਫਿਰ ਪੇਰੈਂਟਸ ਨੂੰ ਵੀ ਤਾਂ ਇਹ ਚੀਜ਼ ਚਾਹੀਦੀ ਸੀ ਨਾ।
ਹਾਂਜੀ। ਚਾਹੀਦੀ ਸੀ, ਹਾਂ।
ਏਦਾਂ ਹੀ ਨਾ ਮੈਂ ਇੱਕ ਐਗਜ਼ਾਮਪਲ ਦਿੰਨੀ ਆ ਕਿ ਮੇਰੇ ਕੋਲ ਇੱਕ ਕਲਾਇੰਟ ਆਏ ਸੀਗੇ, ਤੇ ਜਦੋਂ ਨਾ ਅਸੀਂ ਉਹਨਾਂ ਦਾ ਸਿਬਲ ਸਕੋਰ ਚੈੱਕ ਕੀਤਾ ਨਾ, ਕਿ ਕੋਈ ਚਲੋ ਆਪਾਂ ਬਿਜ਼ਨਸ ਵੀ ਕਰਦੇ ਆ, ਜਦੋਂ ਸਿਬਲ ਸਕੋਰ ਚੈੱਕ ਕੀਤਾ, ਸਿਬਲ ਦੇ ਵਿੱਚ ਨਾ ਉਹਦੇ ਉੱਪਰ ਕਾਫੀ ਸਾਰੇ ਲੋਨ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਕਹਿੰਦਾ ਕਿ ਮੈਂ ਤਾਂ ਮੈਡਮ ਜੀ ਲੋਨ ਲਏ ਹੀ ਨਹੀਂਗੇ। ਤੇ ਮੈਂ ਕਿਹਾ ਵੀ ਲੋਨ ਤਾਂ ਤੁਹਾਡੇ ਹੀ ਬੋਲਦੇ ਪਏ ਆ, ਕਿਸ਼ਤਾਂ ਵੀ ਕੱਟੀਆਂ ਜਾ ਰਹੀਆਂ ਨੇ।
ਹੂੰ ਹੂੰ।
ਤੇ ਜਦੋਂ ਹਫ਼ਤੇ ਕੁ ਬਾਅਦ ਉਹ ਆਇਆ ਤਾਂ ਆ ਕੇ ਕਹਿੰਦਾ, ਮੈਡਮ ਜੀ ਵੀ ਮੇਰੇ ਬੇਟੇ ਨੇ ਆਪਣੇ ਮਤਲਬ ਕਿ ਮੇਰੇ ਕ੍ਰੈਡਿਟ ਕਾਰਡ ਤੋਂ, ਮੇਰੇ ਅਕਾਊਂਟ ਤੋਂ, ਮੇਰਾ ਪੈਨ ਕਾਰਡ, ਆਧਾਰ ਕਾਰਡ ਯੂਜ਼ ਕਰਕੇ ਬਜਾਜ ਫਾਈਨੈਂਸ ਦਾ ਕਾਰਡ ਬਣਵਾ ਕੇ ਤੇ ਉਹਨੇ ਮੋਬਾਈਲ ਫੋਨ ਵੀ ਲੈ ਲਏ ਨੇ ਦੋ, ਤੇ ਇੱਕ ਆਪਣੀ ਫਰੈਂਡ ਨੂੰ ਵੀ ਦੇ ਦਿੱਤਾ, ਲੈਪਟਾਪ ਵੀ ਲੈ ਲਿਆ ਵਾ, ਤੇ ਪਤਾ ਨਹੀਂ ਕੀ ਕੁਛ ਉਹਨਾਂ ਨੇ ਜਿਹੜਾ ਸੀਗਾ ਵੀ ਮੈਂ ਤਾਂ ਇੱਕ ਫੌਜੀ ਹੈਗਾ ਵਾ, ਮੇਰੀ ਲਗਭਗ 1 ਲੱਖ ਰੁਪਏ ਸੈਲਰੀ ਆਉਂਦੀ ਆ, ਤੇ ਮੈਨੂੰ ਸੈਲਰੀ ਜਿਹੜੀ ਸੀਗੀ ਬਸ ਆਹ ਕਿਸ਼ਤਾਂ 'ਚ ਕੱਟੀ ਜਾਂਦੀ ਹੈ।
ਹਾਂਜੀ। ਹਾਂਜੀ। ਬਿਲਕੁਲ। ਅੱਛਾ ਜੀ। ਠੀਕ। ਕ੍ਰੈਡਿਟ ਕਾਰਡ ਤੋਂ। ਹਾਂਜੀ। ਠੀਕ ਹੈ ਜੀ।
ਈਵਨ ਕਿ ਉਹ ਇੱਕ ਫੌਜੀ ਆ ਜਿਹੜਾ ਦੇਸ਼ ਦੀ ਰੱਖਿਆ ਕਰਨ ਵਾਲਾ, ਤੇ ਉਹਨੇ ਆਪਣੇ ਘਰ ਦੀ ਰੱਖਿਆ ਨਹੀਂ ਕੀਤੀ ਔਰ ਆਪਣਾ ਜਿੰਨੇ ਵੀ ਪਾਸਵਰਡ ਸੀਗੇ, ਹਰ ਚੀਜ਼ ਜਿਹੜੀ ਸੀਗੀ ਉਹ ਆਪਣੇ ਬੱਚੇ ਨੂੰ ਦਿੱਤੀ ਗਈ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਤੇ ਜੋ ਵੀ ਹੈ, ਜਿੱਦਾਂ ਵੀ ਤੁਸੀਂ ਗੂਗਲ ਪੇ ਚਲਾਉਂਦੇ ਜੇ ਜਾਂ ਫਿਰ ਨੈਟ ਬੈਂਕਿੰਗ ਕਰਦੇ ਜੇ, ਧਿਆਨ ਰੱਖੋ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਐਕਸੈਸ ਨਾ ਦਿਓ, ਕਿਉਂਕਿ ਉਹ ਅਜੇ ਉਹਨਾਂ ਦੀਆਂ ਕੰਮ ਦੀਆਂ ਚੀਜ਼ਾਂ ਨਹੀਂ, ਉਹਨਾਂ ਨੂੰ ਇਹ ਚੀਜ਼ਾਂ ਦੀ ਵੈਲਿਊ ਨਹੀਂ ਆ।
ਹੂੰ ਹੂੰ
ਤੇ ਜਦੋਂ ਵੈਲਿਊ ਆਊਗੀ ਉਦੋਂ ਆਪੇ ਸਮਝ ਆਉਣਗੇ। ਫਿਲਹਾਲ ਉਹਨਾਂ ਲਈ ਇਹ ਖੇਡ ਹੈ ਇੱਕ ਕਿ ਹਾਂ, ਚਾਰ ਬਟਨ ਨੱਪੇ, ਪ੍ਰੈਸ ਕੀਤਾ ਤੇ ਪੈਸੇ ਕੱਟੇ ਗਏ। ਠੀਕ ਆ। ਤੇ ਮਤਲਬ ਜਿੱਦਾਂ ਅਸੀਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਹੈ ਕਿ ਅਸੀਂ ਜਿਹੜੀਆਂ ਨੇੜੇ ਤੇੜੇ ਸਾਡੇ ਜ਼ਿਲ੍ਹੇ ਵਿੱਚ ਜੋ ਵੀ ਅਸਾਮੀਆਂ ਜਾਂ ਭਰਤੀਆਂ ਜਾਂ ਜੋ ਵੀ ਜੌਬਸ ਆਉਂਦੀਆਂ ਵਾ ਯੰਗਸਟਰਸ ਵਾਸਤੇ, ਜਿਹੜੇ ਪੜ੍ਹੇ ਲਿਖੇ ਆ, ਗ੍ਰੈਜੂਏਸ਼ਨ ਕੀਤੀ ਆ, ਉਹਦੇ ਬਾਰੇ ਅਸੀਂ ਥੋੜਾ ਤੁਹਾਡਾ ਡਿਸਕਸ ਕਰ ਦਿੰਦੇ ਆ। ਉਹਦੇ ਬਾਰੇ ਕੁਝ ਸਾਡੇ ਕੋਲ ਜੌਬਸ ਆਈਆਂ ਨੇ, ਅਸੀਂ ਉਹਨਾਂ ਬਾਰੇ ਤੁਹਾਨੂੰ ਲਿੰਕ ਦੇ ਦਿੰਦੇ ਹਾਂ।
ਉਹਦੇ ਵਿੱਚ ਜਿਹੜੀਆਂ ਜੌਬਸ ਆਈਆਂ ਨੇ ਹੁਣ ਆਪਣੇ ਕੋਲ ਰੀਡਰਸ ਦੀਆਂ ਔਰ ਉਸ ਤੋਂ ਬਾਅਦ ਵਿੱਚ ਪੀਐਨ ਦੀਆਂ ਜੌਬਸ ਹੈਗੀਆਂ ਨੇ, ਉਹ ਹੈਗੀਆਂ ਨੇ ਆਪਣੀ ਤਰਨਤਾਰਨ ਤੇ ਅੰਮ੍ਰਿਤਸਰ ਕੋਰਟ ਦੀਆਂ।
ਹਾਂਜੀ। ਹਾਂਜੀ।
ਠੀਕ ਹੈ, ਅੰਮ੍ਰਿਤਸਰ ਤੇ ਤਰਨਤਾਰਨ ਕੋਰਟ ਦੀਆਂ ਨੇ। ਉਹਨਾਂ ਜੌਬ ਦੇ ਵਿੱਚ ਬੱਚੇ ਦੀ ਜਿਹੜੀ ਐਜੂਕੇਸ਼ਨ ਹੈਗੀ ਆ, ਉਹ 10th 12th ਹੀ ਮੰਗੀ ਆ, ਕੋਈ ਖਾਸ ਐਜੂਕੇਸ਼ਨ ਨਹੀਂ ਮੰਗੀ, ਕੋਈ ਐਕਸਪੀਰੀਅੰਸ ਨਹੀਂ ਮੰਗਿਆ।
ਠੀਕ ਜੀ।
ਬਾਕੀ ਤੁਸੀਂ ਜਦੋਂ ਜੌਬ ਅਪਲਾਈ ਕਰੋਗੇ, ਤੁਹਾਨੂੰ ਉਹਨਾਂ ਦਾ ਪੂਰਾ ਪਤਾ ਲੱਗੇਗਾ, ਪ੍ਰੋਸੈਸ ਪਤਾ ਲੱਗੂਗਾ। ਜੇ ਇੱਕ ਵਾਰੀ ਨਾਕਾਮਯਾਬ ਹੋ ਜਾਓਗੇ ਤਾਂ ਨੈਕਸਟ ਟਾਈਮ ਦੇ ਵਿੱਚ ਫਿਰ ਤੁਸੀਂ ਉਸ ਚੀਜ਼ ਨੂੰ ਕਰ ਸਕਦੇ ਹੋ।
ਬਿਲਕੁਲ।
ਤੇ ਜਿੰਨੀਆਂ ਵੀ ਪੋਸਟਾਂ ਨਿਕਲਦੀਆਂ ਨੇ, ਜੋ ਵੀ ਹੈਗਾ ਵੀ ਆਪਾਂ ਦੱਸਦੇ ਰਵਾਂਗੇ।
ਹਾਂਜੀ।
ਆਪ ਵੀ ਖੁਦ ਵੀ ਇਸ ਚੀਜ਼ ਨਾਲ ਅਵੇਅਰ ਰਹੋ ਤੇ ਆਪਣਾ ਇੱਕ ਵਧੀਆ ਭਵਿੱਖ ਤੁਸੀਂ ਪੰਜਾਬ ਦੇ ਵਿੱਚ ਬਣਾ ਸਕਦੇ ਹੋ। ਇਸ ਟਾਈਮ ਦੇ ਉੱਪਰ ਬਹੁਤ ਸਾਰੀਆਂ ਪੋਸਟਾਂ ਹੋਰ ਸਰਕਾਰ ਕੱਢ ਰਹੀ ਆ। ਤੇ ਰੈਗੂਲਰ ਰਵੋ, ਰੈਗੂਲਰ ਇਹਨਾਂ ਚੀਜ਼ਾਂ ਨੂੰ ਅਪਡੇਟ ਰੱਖੋ। ਤੇ ਜਿਵੇਂ ਹੁਣ ਪਲੱਸ 2 ਦੇ ਐਗਜ਼ਾਮਸ ਹੈਗੇ ਆ, ਵਧੀਆ ਮਿਹਨਤ ਕਰੋ, ਐਗਜ਼ਾਮਸ ਦੇ ਵਿੱਚ ਵਧੀਆ ਨੰਬਰ ਲਓ, ਪਰਸੈਂਟੇਜ ਵਧੀਆ ਲਓ, ਤਾਂ ਕਿ ਤੁਸੀਂ ਅੱਗੇ ਜਾ ਕੇ ਵੀ ਆਪਣੀ ਗ੍ਰੈਜੂਏਸ਼ਨ ਵਗੈਰਾ ਕਰੋ ਜਾਂ ਕੋਈ ਸਰਕਾਰੀ ਨੌਕਰੀਆਂ ਨਿਕਲਦੀਆਂ, ਉਹਨਾਂ ਵੱਲ ਧਿਆਨ ਦਿਓ।
ਬਿਲਕੁਲ। ਠੀਕ।
ਤੇ ਇਹ ਤੁਹਾਡੇ ਲਈ ਬਹੁਤ ਜ਼ਰੂਰੀ ਆ।
ਠੀਕ ਜੀ, ਤੇ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਪੰਜਾਬ PIERCE NEWS ਤੇ।